ਬਾਈ, ਜਿਹੜੀ ਜ਼ਿੰਦਗੀ ਹੈ ਨਾ, ਉਹ ਸਭ ਨੂੰ ਬਰਾਬਰ ਦਾ ਮੌਕਾ ਦਿੰਦੀ ਹੈ। ਜ਼ਿੰਦਗੀ ਇਹ ਨਹੀਂ ਹੈਗੀ ਕਿ ਤੈਨੂੰ ਮੌਕਾ ਨਹੀਂ ਮਿਲਿਆ। ਤੈਨੂੰ ਹੁਣ ਤੱਕ ਮੌਕੇ ਮਿਲਦੇ ਰਹੇ ਆ, ਪਰ ਉਹ ਮੌਕੇ ਨੂੰ ਤੈਂ ਸਾਂਭਿਆ ਨਹੀਂ। ਜੇ ਅੱਜ ਵੀ ਤੁਸੀਂ ਜਿਹੜੇ ਵੀ ਲੈਵਲ ਤੇ ਹੋ, ਤੁਸੀਂ ਚੰਗੀ ਰੋਟੀ ਖਾਂਦੇ ਹੋ, ਜੇ ਤੁਸੀਂ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਹੋ, ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਢਹਿੰਦੀ ਕਲਾ ਵਾਲੇ ਕੰਮ ਕੀਤੇ ਨੇ, ਜਿੱਥੇ ਤੁਹਾਡਾ ਸਰੀਰ ਦਾ ਘਾਟਾ ਹੋਇਆ। ਕਹਿੰਦੇ ਹੁੰਦੇ ਨਾ, ਕਈ ਵਾਰੀ ਬੰਦਾ ਚੰਗਾ ਭਲਾ ਹੁੰਦਾ, ਘਰੋਂ ਗੱਡੀ ਲੈ ਕੇ ਨਿਕਲਦਾ ਤੇ ਰਸਤੇ 'ਤੇ ਜਾਂਦੇ ਜਾਂਦੇ ਉਹਦਾ ਐਕਸੀਡੈਂਟ ਹੋ ਜਾਂਦਾ। ਕਿਉਂ ਹੁੰਦਾ ਪਤਾ ਕਿਉਂ? ਕਿਉਂਕਿ ਇੱਕ ਤਾਂ ਬੰਦੇ ਦਾ ਦਿਮਾਗ ਹੀ ਉੱਦਾਂ ਦਾ, ਬੰਦੇ ਦੇ ਅੰਦਰ ਗੰਦ ਮੰਦ ਭਰਿਆ ਰਹਿੰਦਾ। ਜਦੋਂ ਬੰਦਾ, ਕਹਿੰਦੇ ਹੁੰਦੇ ਨਾ, ਗੱਡੀ ਚਲਾਓ ਤਾਂ ਸੁਚੇਤ ਹੋ ਕੇ ਚਲਾਓ, ਉੱਦਾਂ ਹੀ ਸਾਡਾ ਸਰੀਰ ਹੈ। ਜੇ ਬੰਦਾ ਸੁਚੇਤ ਨਹੀਂ ਹੈਗਾ, ਬੰਦਾ ਸੁੱਤਾ ਪਿਆ, ਉੱਦਾਂ ਹੀ ਅੱਖਾਂ ਖੋਲ੍ਹ ਕੇ ਤਾਂ ਘੁੰਮੀ ਜਾਂਦਾ, ਦਿਮਾਗ ਦਾ ਕੰਮ ਨਹੀਂ ਕਰਦਾ, ਦਿਮਾਗ ਨਾਲ ਕੰਮ ਨਹੀਂ ਲੈਂਦਾ, ਉਹ ਇਨਸਾਨ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਜ਼ਿੰਦਗੀ ਦੇ ਵਿੱਚ ਜੇ ਕਾਮਯਾਬ ਹੋਣਾ, ਸਭ ਤੋਂ ਵੱਡਾ ਗੁਣ ਹੈ ਸੁਚੇਤ ਰਹੋ। ਸੁਚੇਤ ਮਤਲਬ ਕਿ ਜਾਗਦੇ ਰਹੋ। ਰਾਤ ਨੂੰ ਸਾਡਾ ਸਰੀਰ ਭਾਵੇਂ ਸੋ ਜਾਂਦਾ, ਪਰ ਦਿਮਾਗ ਨਹੀਂ ਸੌਂਦਾ ਕਦੇ ਵੀ। ਛੋਟਾ ਬੱਚਾ ਜਦ ਕਿਸੇ ਦੇ ਘਰ ਜੰਮਿਆ ਹੋਊ, ਤੁਹਾਨੂੰ ਪਤਾ ਹੋਊਗਾ, ਛੋਟਾ ਬੱਚਾ ਭਾਵੇਂ ਬੋਲ ਨਹੀਂ ਸਕਦਾ, ਪਰ ਸਭ ਕੁਝ ਦੇਖਦਾ, ਉਹ ਦੇਖਦਾ, ਸੁਣਦਾ, ਉਹ ਅਬਜ਼ਰਵ ਕਰਦਾ ਰਹਿੰਦਾ ਹਰ ਚੀਜ਼ਾਂ। ਜਦੋਂ ਉਹ ਅਬਜ਼ਰਵ ਕਰਨੇ ਵਾਲੀ ਔਰ ਦੇਖਣ ਵਾਲੀ ਸਟੇਜ ਤੋਂ ਉੱਪਰ ਆਉਂਦਾ, ਫਿਰ ਉਹ ਬੋਲਣਾ ਸ਼ੁਰੂ ਕਰ ਦਿੰਦਾ। ਉਹ ਜੋ ਦੇਖ ਦੇਖਿਆ ਵਾ ਹੁੰਦਾ, ਜੋ ਅਬਜ਼ਰਵ ਕੀਤਾ ਵਾ ਹੁੰਦਾ, ਜਿੱਦਾਂ ਦੀਆਂ ਉਹਨੇ ਗੱਲਾਂ ਸੁਣੀਆਂ ਵੀ ਹੁੰਦੀਆਂ, ਉੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦਾ। ਇਸ ਕਰਕੇ ਭਾਈ, ਆਪਣੇ ਦਿਮਾਗ ਨੂੰ ਨਾ ਇਸ ਤਰੀਕੇ ਦੇ ਨਾਲ ਡਿਵੈਲਪ ਕਰੋ, ਇਹਨੂੰ ਤਿਆਰ ਕਰੋ, ਤਾਂ ਕਿ ਜ਼ਿੰਦਗੀ ਦੇ ਵਿੱਚ ਜੇ ਦੁੱਖ ਵੀ ਆਵੇ ਨਾ, ਉਹ ਦੁੱਖ ਸਾਨੂੰ ਪਰੇਸ਼ਾਨ ਨਾ ਕਰ ਸਕਣ। ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਆਏ, ਪਰ ਕਿਤੇ ਉਹ ਪਰੇਸ਼ਾਨ ਹੋਏ? ਕਿਤੇ ਵੀ ਨਹੀਂ। ਕਿਉਂ? ਕਿਉਂਕਿ ਉਹਨੇ ਆਪਣੇ ਦਿਮਾਗ ਦੀ ਜਿਹੜੀ ਸੀ ਨਾ, ਉਹ ਕ- ਸ- ਐਵੇਂ ਹੀ ਬਣਾਇਆ ਹੋਇਆ ਸੀ, ਤਿਆਰੀ ਐਵੇਂ ਕਰੀ ਹੋਈ ਸੀ ਦਿਮਾਗ ਦੀ ਕਿ ਦੁੱਖ ਵੱਡੇ ਤੋਂ ਵੱਡਾ ਆਵੇ, ਤੰਗ ਨਹੀਂ ਹੋਣਾ, ਦੁਖੀ ਨਹੀਂ ਹੋਣਾ। ਇਸ ਕਰਕੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਸਮੇਂ ਦੀਆਂ ਗੰਦੀਆਂ ਸਰਕਾਰਾਂ, ਜਿਹੜਾ ਪੁਜਾਰੀਵਾਦ ਸਿਸਟਮ ਸੀ, ਉਹ ਤੰਗ ਨਹੀਂ ਕਰ ਸਕਿਆ। ਕਿਉਂ? ਕਿਉਂਕਿ ਗੁਰੂ ਸਾਹਿਬ ਜੀ ਨੂੰ ਪਤਾ ਸੀ ਕਿ ਜ਼ਿੰਦਗੀ ਜਿਉਣੀ ਕਿਵੇਂ ਸਿਖਾਈ ਹੈ। ਜਿਵੇਂ ਗੁਰੂ ਸਾਹਿਬ ਜੀ ਨੂੰ ਜ- ਪੰਜ ਪਿਆਰੇ ਚੁਣ ਕੇ, ਖਾਲਸਾ ਪੰਥ ਸਾਜ ਕੇ ਜ਼ਿੰਦਗੀ ਜਿਉਣੀ ਸਿਖਾਈ ਹੈ ਨਾ, ਉਸੇ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਜ਼ਿੰਦਗੀ ਜਿਉਂਦੇ ਸੀ। ਉਹ ਅਸਲ ਦੇ ਵਿੱਚ ਗੁਣ ਸੀ, ਉਹ ਪਹਿਨਾਵਾ ਨਹੀਂ ਸੀ। ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਜੀ ਨੇ ਸਾਨੂੰ ਪੋਸ਼ਾਕ ਦਿੱਤੀ। ਗੁਰੂ ਸਾਹਿਬ ਜੀ ਤੋਂ ਪ- ਪਿੱਛੇ ਵੀ ਜੇ ਜਾਓ ਤੁਸੀਂ, ਪੋਸ਼ਾਕਾਂ ਤਾਂ ਪਾਈਆਂ ਹੀ ਜਾਂਦੀਆਂ ਸੀਗੀਆਂ, ਉਸ ਸਮੇਂ ਵੀ ਕਿਰਪਾਨਾਂ ਰੱਖੀਆਂ ਜਾਂਦੀਆਂ ਸੀਗੀਆਂ। ਲੇਕਿਨ ਗੁਰੂ ਸਾਹਿਬ ਜੀ ਨੇ ਇੱਕ ਚੱਜ ਸਿਖਾਇਆ, ਜਿਹਦੇ ਕਰਕੇ ਉਹ ਪੋਸ਼ਾਕ, ਉਹ ਬਾਹਰੀ ਰਹਿਣ ਸਹਿਣ, ਸਾਡੀ ਦਾੜ੍ਹੀ, ਸਾਡੀ ਪੱਗ, ਸਾਡਾ ਗਾਤਰਾ ਲਿਸ਼ਕਾਂ ਮਾਰਨ ਲੱਗ ਗਿਆ। ਕਿਉਂਕਿ ਜਦੋਂ ਤੱਕ, ਕਹਿੰਦੇ ਹੁੰਦੇ ਨਾ, ਸੋਹਣੀ ਚੀਜ਼, ਕੋਈ ਵੀ ਸੋਹਣੀ ਚੀਜ਼ ਹੈ, ਜੇ ਉਸ ਬਾਹਰੋਂ ਦਿਖਣੇ ਨੂੰ ਸੋਹਣੀ ਹੈ, ਅੰਦਰ ਕੁਆਲਿਟੀ ਨਹੀਂ ਹੈਗੀ, ਅੰਦਰ ਚੰਗੇ ਫੀਚਰ ਨਾ ਹੋਣ, ਭਾਵੇਂ ਗੱਡੀ ਹੈ, ਗੱਡੀ ਜਿੰਨੀ ਮਰਜ਼ੀ ਸੋਹਣੀ ਹੋਵੇ, ਅੰਦਰ ਫੀਚਰ ਵਧੀਆ ਨਾ ਹੋਵੇ, ਤਾਂ ਉਹ ਗੱਡੀ ਨੂੰ ਗੱਡੀ ਦਾ ਪ੍ਰਭਾਵ ਨਹੀਂ ਪੈਣਾ।